ਢੇਰੀ ਨਾ ਥੋੜੀ ਜਿਹੀ ਅੱਗੋਂ ਤੋਰਿਆ ਕਰੋ, ਅੱਗੋਂ ਤੋਰਿਆ ਕਰੋ ਮਾੜੀ ਜਿਹੀ। ਦਾਜ ਦੂਜ ਵੀ ਦਾਜ ਮਾਰ ਕੇ ਦੋਵਾਂ ਤੋਂ ਭਰਾਇਆ ਕਰੋ ਨਾ, ਦੋ ਵਾਲੇ ਨੂੰ ਵੀ ਲਵਾਇਆ ਕਰੋ। ਕੰਮ ਕਰਿਆ ਕਰੋ, ਗੁੱਟ ਗੁੱਟ ਫੜ ਕੇ ਜਾਂ ਗਿੱਟਾ ਫੜਿਆ ਕਰੋ, ਕੋਈ ਨਾ ਕੋਈ ਕੰਮ ਕਰਿਆ। ਜਿਹੜੇ ਹੁਣ ਲਗਾ ਸਿੱਖੋਗੇ ਹੁਣ, ਉਹ ਤੁਹਾਨੂੰ ਗਾਂਹ ਜਾ ਕੇ ਆਉਣੇ ਜੇ, ਮੁੜ ਕੇ ਨਹੀਂ ਆਉਣਾ ਕੋਈ ਵੀ ਲਗਾ। ਹਾਂ, ਵਧੀਆ ਵਧੀਆ, ਉੱਠ ਪਤਾ ਤਾਂ ਉੱਠ। ਬਹੁਤ ਵਧੀਆ। ਹਾਂ, ਤੂੰ ਵੇਲਾ ਗਲਤੀ ਫੜ ਲਿਆ, ਗਲਤੀ ਕਰਤੀ। ਜਦੋਂ ਗਿੱਟਾ ਫੜਿਆ ਨਾ, ਇੱਧਰ ਨੂੰ ਨਾ ਖਿੱਚ, ਉੱਧਰ ਨੂੰ ਤੋਰ ਦੇ, ਉੱਧਰ ਨੂੰ ਨਾਲ ਚੱਲ ਜਾ। ਹਾਂ, ਠੀਕ ਹੈ, ਵਧੀਆ ਲੱਗਦਾ, ਵਧੀਆ ਲੱਗਦਾ।
ਪਿਛਾਂਹ ਲੈ ਜਾ, ਪਿਛਾਂਹ ਜਾ।
ਇਹਦੀ ਬਾਂਹ ਬੂੰਹ ਫੜਿਆ ਕਰੋ ਨਾ, ਬਾਂਹ ਫੜ ਕੇ ਗੁੱਟ ਗੁੱਟ ਫੜਿਆ ਕਰੋ। ਹਾਂ, ਬਹੁਤ ਵਧੀਆ, ਵਧੀਆ, ਵਧੀਆ। ਹਾਂ, ਤੈਨੂੰ ਉਹਨੇ ਦੋ ਤਿੰਨ ਜੱਫੇ ਪਾਤੇ ਹੀ ਏਦਾਂ ਹੀ। ਦਾਦਾ ਨਹੀਂ। ਹੋਰ ਬਾਬਾ ਜੀ, ਕੀ ਹਾਲ ਹੈ? ਠੀਕ ਠਾਕ ਜੀ? ਕੀ ਹਾਲ ਜੀ? ਫੂਲਪੁਰ ਤੋਂ? ਵਧੀਆ। ਇਹਨੂੰ ਘਲਾਇਆ ਕਰਨਾ ਇਹਨੂੰ? ਕੋਈ ਨਹੀਂ, ਘਲਾਇਆ ਕਰੋ। 2 ਕੁ ਵਜੇ, 2:30 ਕੁ ਵਜੇ ਭੇਜ ਦਿਆ ਕਰੋ, 3 ਕੁ ਵਜੇ ਲੱਗ ਪੈਂਦੇ ਮੁੰਡੇ। ਹਾਂ, ਭੇਜਿਆ ਕਰੋ। ਇੱਕ ਨਿੱਕਰ ਲੈਣੀ ਹੈ ਨਵੀਂ, ਇੱਕ ਰੁਮਾਲੀ, ਥੱਲੇ ਲਾਉਣ ਨੂੰ ਰੁਮਾਲੀ ਵੀ ਸਵਾਉਣੀ ਹੈ, ਠੀਕ ਹੈ? ਉਹ ਲੈ ਕੇ ਆਉਣੀ ਹੈ, ਠੀਕ ਹੈ? ਹਾਂ, ਕੋਈ ਗੱਲ ਨਹੀਂ, ਉਹ ਤੇ ਕੋਈ ਨਹੀਂ, ਰੁਮਾਲੀ ਤੇ ਸੀਤੀ ਜਾਣੀ ਆ, ਉਹ ਤੇ ਦਰਜੀ ਨੇ ਸੀ ਦੇਣੀ ਰੁਮਾਲੀ, ਉਹਦਾ ਨਹੀਂ ਚੱਕਰ ਹੁੰਦਾ ਕੋਈ, ਪਤਾ ਲੱਗ ਮੇਰੇ ਹਿਸਾਬ ਨਾਲ। ਸੁੱਖ ਕਿਹੜਾ? ਆਹੋ, ਉਹਨੂੰ ਪੁੱਛ ਲਈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੀ ਆਇਆ?
ਤੁਹਾਨੂੰ ਲਾਇਆ ਸੀ ਹੁਣ ਫੋਨ ਤੇ, ਫੋਨ ਨਹੀਂ ਚੁੱਕਿਆ।
ਨਹੀਂ, ਮੇਰੇ ਤੋਂ ਫੋਨ ਇੱਥੇ ਮੈਂ ਉਦੋਂ ਦਾ। ਮੈਂ ਉਹਨਾਂ ਮੁੰਡਿਆਂ ਨੂੰ ਕਰਾਉਣ ਕਰਾਉਂਦਾ। ਕੋਈ ਨਹੀਂ, ਆਇਆ ਕਰੋ, ਕੋਈ ਗੱਲ ਨਹੀਂ, ਤੇ ਭੇਜਿਆ ਕਰੋ ਇਹਨੂੰ।
ਠੀਕ ਹੈ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਊ ਜੀ, ਮੱਤਦਾ ਨੂੰ ਕੀ ਕਿਤੇ ਇੱਥੇ ਆਪਾਂ ਕਿਹੜੀ ਫੀਸ ਰੱਖੀ ਕੋਈ।
ਬੰਦੇ ਹੀ ਮੱਤ ਦੇ। ਨਹੀਂ, ਨਹੀਂ।
ਇਹ ਤੇ ਸਾਰੇ ਉਦਾਂ ਹੀ ਆਉਂਦੇ ਮੁੰਡੇ, ਰੌਣਕ ਮੇਲਾ ਕੋਈ ਨਹੀਂ, ਹਨਾ? ਇਹ ਸਾਰਿਆਂ ਤੇ ਆਪਾਂ ਰੱਖਿਆ ਵਾ, ਕੋਈ ਗੱਲ ਨਹੀਂ, ਨਾ ਤਕੜਾ ਕੋਈ ਮਾੜਾ, ਮਿਹਨਤ ਤੇ ਮਿਹਨਤ ਹੈ।
ਮਿਹਨਤ ਹੈ।
ਹਾਂ।
ਇਹ ਪਰਮੇਸ਼ਰ ਬਾਬਾ ਜੀ ਦਾ।
ਉਹ ਜਿਹਨੂੰ ਮਾਲਕ ਨੇ ਦੇਣੀ ਆ, ਉਹ ਜਿਹਨੇ ਭਲਵਾਨ ਬਣਨਾ ਹੁੰਦਾ ਨਾ, ਉਹ ਕੱਚੀ ਲੱਸੀ ਪੀ ਕੇ ਵੀ ਬਣ ਜਾਂਦਾ। ਕੋਈ ਮਿਹਨਤ ਨਹੀਂ ਇਹਦਾ ਮੈਟਰ ਕਰਦੀ, ਮੈਟਰ ਕਰਦੀ ਮਿਹਨਤ, ਖੁਰਾਕ ਨਹੀਂ ਕਰਦੀ। ਤੇ ਜਿਹਨੇ ਬਣਾਉਣਾ ਮਾਲਕ ਨੇ ਆਪੇ ਬਣਾ ਦੇਣਾ, ਠੀਕ ਹੈ? ਮਿਹਨਤ ਲਾਇਆ ਕਰੇ। ਹਾਂ, ਜਿਹੜਾ ਮਿਹਨਤ ਲਾਊ ਉਹਨੇ ਆਪੇ ਬਣ ਜਾਣਾ। ਕੋਈ ਨਹੀਂ, ਕੋਈ ਨਹੀਂ, ਫਿਰ ਕੀ ਆ ਗਏ, ਮਿੰਟੋ ਮਿੰਟ ਹੀ ਰੇਡਾਂ ਪਾਈ ਜਾਓ। ਪੈਰਾਂ ਤੇ। ਹਾਂ।
ਉਰੇ ਆ, ਗੱਲ ਸੁਣ, ਭੱਜ ਫੜਿਆ ਨਾ ਕਰ, ਏਦਾਂ ਤੇਰੀਆਂ ਬਾਹਾਂ ਕੱਟੀਆਂ ਜਾਂਦੀਆਂ।
ਆਹੋ ਯਾਰ, ਤੂੰ ਥੋੜੀ ਮੋਟਰਸਾਈਕਲ ਰਾਤ ਦਾ ਲੈ ਫਿਰ ਕਰੀ।
ਉਹਨੂੰ ਰੇਡ ਲੈ ਧੱਕੇ ਧੱਕਾ ਮਾਰੀ, ਧੱਕਾ ਮਾਰ
ਇੱਕ ਤੇ ਇਹ ਮੈਂ ਤਿੰਨ ਤਿੰਨ ਦਿਨ ਦੂਜੇ ਦੇ ਵਾਰੀ ਆਉਣੀ ਆਹੋ।
ਹਨਾ। ਜਦੋਂ ਜਦੋਂ ਤੁਰਦਾ ਉਹਨੂੰ ਇੱਥੋਂ ਫੜ ਲਾ, ਆਹ ਚੀਜ਼ ਫੜ ਕੇ, ਆਹ ਫੜ ਕੇ ਨਾਲ ਹੀ ਸੁੱਟ ਲਾ।
ਮੈਂ ਨੰਬਰ ਤੇ ਦੋ ਦੋ ਜਣੇ ਵੀ ਸੌਖੇ ਹੋ ਜਾਂਦੇ, ਨਹੀਂ ਤੇ ਉਹ ਵੀ ਫਾਇਦਾ ਤੁਹਾਨੂੰ 50 50 ਦਾ ਹੋ ਜੂ, ਹੋਰ ਕੀ ਹੋ ਜੂਗਾ ਠੀਕ ਹੈ।
ਪੈਰਾਂ ਤੇ ਰਹਿ ਕੇ ਨਾ ਉਹਨੂੰ ਵੇਖਿਆ ਕਰ ਕਿੱਧਰ ਨੂੰ ਜਾਂਦਾ।
ਦੂਰ ਜ਼ਿਆਦਾ ਪੈਂਦਾ, 40 ਕਿਲੋਮੀਟਰ ਪੈਂਦਾ।
ਜਦੋਂ ਇੱਧਰ ਨੂੰ ਭੱਜਦਾ ਧੱਕਾ ਮਾਰਦਾ ਕਰ, ਜੇ ਇੱਧਰੋਂ ਜਾਂਦਾ ਧੱਕਾ ਮਾਰ, ਉਹਦੇ ਮਗਰ ਨਾ ਭੱਜਿਆ ਕਰ। ਜਦੋਂ ਮਗਰ ਭੱਜਦਾ ਪੈਰ ਦਾ ਉਖੜਦਾ, ਉਹਦੇ ਗਾੜੀ ਗਾੜੀ ਰਿਹਾ ਕਰ ਬੈਲੈਂਸ।
ਫਿਰ ਇੱਧਰੋਂ ਵੀ ਲੇਟ ਚਲੇ।
ਉਹ ਦੂਜਾ ਨੀ ਮੁੰਡਾ ਆਇਆ ਨਿਗਾਹ ਆ।
ਕੀ ਹਾਲ ਵੀਰ?
ਬਹੁਤ ਤਗੜੇ, ਬਹੁਤ ਵਧੀਆ, ਵਧੀਆ ਵਧੀਆ।
ਪਰਲੇ ਨੂੰ ਕਾਸ, ਪਰਲੀ ਨੂੰ।
ਗਿੱਟਾ ਵੀ ਫੜ ਲੈਣਾ, ਗਿੱਟਾ ਫੜ ਲੈਣਾ। ਚੱਲ ਆ ਜਾ,
ਕਦੇ ਉਹ ਲੈ ਆਵੇ, ਕਦੇ ਅਸੀਂ ਲੈ ਆ ਕਰਾਂਗੇ। ਗਰਮੀ ਆ ਮੰਮਾ, ਮੱਖ ਹੋ ਗਿਆ।
ਭਾਰ ਵਧਾਈਏ ਥੋੜਾ ਜਿਹਾ, ਹੈਂ ਵਧਾ ਦਈਏ।
ਚਲੋ ਅੰਦਰ ਦਿਨ ਦਾ ਫਰਕ ਹੁੰਦੇ।
ਮੁੜ ਕੇ ਪੱਕਾ ਰਹੇਂਗੇ, ਮੁੜ ਕੇ ਨਾ ਭੱਜੇ। ਹੈਂ ਨਹੀਂ ਭੱਜਦਾ। ਪੂਰੀ ਪੂਰੀ ਵਧੀਆ ਪਾਉਣੀ ਰੇਡ ਹੁਣ। ਚਲੋ ਖਲੋ ਜਾਓ, ਚਲੋ ਪੂਰੀ ਤਣ ਕੇ ਪਾਉਣੀ ਰੇਡ, ਟੱਚ ਨਹੀਂ ਜੇ ਲਵਾਉਣਾ। ਚਲੋ ਕਾਇਮ ਹੋ ਗਏ ਮੈਚ ਜੇ ਇੱਕ ਹਿਸਾਬ ਦਾ। ਹਾਂ ਬਹੁਤ ਵਧੀਆ। ਇੱਧਰ ਉਰੇ ਆ, ਭੱਜ ਗਿਆ, ਭੱਜ ਕੇ ਭੱਜ ਕੇ ਆਈਦਾ ਹੁੰਦਾ। ਜਦੋਂ ਉਹਦੇ ਜਦੋਂ ਪੱਟਾਂ ਨੂੰ ਗਿਆ ਨਾ ਏਦਾਂ, ਆਹ ਪੱਟ ਫੜੇ, ਗੱਲ ਸੁਣ, ਆਹ ਪੱਟਾਂ ਨੂੰ ਗਿਆ ਇੱਧਰ, ਤੇ ਉਹਨੇ ਪ੍ਰੈਸ ਵੀ ਮਾਰਤੀ ਸੀ ਨਾ ਜਦੋਂ ਡਿੱਗਾ, ਉਹ ਤੇਰੀਆਂ ਬਾਂਹ ਸੀ ਨਾ ਜਿਹੜੀ, ਉਹਦੇ ਇੱਥੇ ਪੈ ਸਕਦੀ, ਨਾਲ ਹੀ ਐ ਹੋ ਸਕਦਾ ਹੁੰਦਾ। ਜਦੋਂ ਉਹਨੇ ਪ੍ਰੈਸ ਮਾਰੀ ਨਾ ਏਦਾਂ, ਉਹ ਉੜਦੇ ਨਾਲ ਹੀ ਬਗਲ ਵੀ ਪੈ ਸਕਦੀ ਨਾਲ ਨੂੰ ਤਾਂ ਨੂੰ। ਹਾਂ ਆਹ ਚੀਜ਼ ਕਰ ਤੇ ਉਹਦੇ ਤੈਨੂੰ ਕਹਿਣ ਉਹਦੇ ਨਾਲ ਭਿੜੀ ਜਾਂਦਾ ਏਦਾਂ ਕਰੀਏ ਨਾ, ਤੇ ਭੱਜ ਕੇ ਡਾਜ ਮਾਰ, ਤੂੰ ਤੇਜ਼ ਹੋ। ਹਾਂ ਉਹਦੇ ਕਿਹੜੇ ਆ ਧੱਕੇ ਮਾਰੀ ਨਾ, ਭੱਜ ਕੇ ਡਾਜ ਮਾਰ ਕੇ ਤੇਜ਼ ਹੋ ਕੇ ਭੱਜ, ਛੂੰਝ ਪਾਈ ਨੀ ਜਿੱਦਾਂ ਖੇਡਦੇ, ਭੱਜ ਗਿਆ ਇਹਨੂੰ ਭੱਜ, ਇਹਨੂੰ ਭੱਜ, ਉਹ ਚੀਜ਼ ਕਰ। ਧੱਕੇ ਨਾਲ ਥੋੜੀ ਜਾਂ ਤੂੰ ਹੌਲੀ ਹੌਲੀ ਦਿਮਾਗ 'ਚ ਪਾਇਆ ਕਰ, ਠੀਕ ਹੈ? ਤੇਜ਼ ਹੋਇਆ ਕਰ। ਹੁਣ ਜਿਸ ਤਰ੍ਹਾਂ ਗਾੜੀ ਆ ਤੇਰੇ, ਏਦਾਂ ਗਾੜੀ ਹੋ ਗਿਆ, ਤੂੰ ਉਹਨੂੰ ਹੱਥ ਨਹੀਂ ਲਾਉਣਾ, ਉਹਨੂੰ ਪਿੱਛੇ ਪਿੱਛੇ ਹੋ ਕੇ ਡਾਜਾਂ ਮਾਰ ਮਾਰ ਕੇ ਭੱਜਣਾ, ਤੇਜ਼ ਹੋ ਕੇ ਗਾੜੀ। ਹਾਂ ਹਾਂ ਆਹ ਚੀਜ਼ ਕਰ। ਜੇ ਗੁੱਟ ਫੜਿਆ ਨਾਲ ਹੀ ਗੁੱਟ ਫੜ ਲਈਦੀ ਹੁੰਦੀ ਹੈ। ਫੁੱਟ ਵਰਕ, ਫੁੱਟ ਵਰਕ ਕਰਿਆ ਕਰ। ਹਾਂ।
ਆ ਤੇਰਾ ਖੁੱਲਿਆ ਫਿਰਦਾ ਈ ਥੱਲੇ ਚੁਗਾਠ ਗਿਆਨੀ। ਓਏ, ਆਹ ਰੁਮਾਲੀ ਖੁੱਲੀ ਤੇਰੀ, ਰੁਮਾਲੀ ਬੰਨ੍ਹ। ਇੱਧਰ ਆ। ਖੋਲ ਰੁਮਾਲੀ ਤੇਰੀ, ਚੰਗੀ ਤਰ੍ਹਾਂ ਬੰਨ੍ਹ, ਲਾਹ ਇੱਥੇ। ਲਾਹ ਲਾ ਨੰਗੀ, ਖੋਲ ਤੇਰੀ ਚੰਗੀ ਤਰ੍ਹਾਂ ਨਹੀਂ ਹੁੰਦਾ। ਲਾਹ ਚੰਗੀ ਤਰ੍ਹਾਂ, ਬੰਨ੍ਹ ਚੰਗੀ ਤਰ੍ਹਾਂ, ਕੀ ਹੈ? ਹੈਂ? ਚੰਗੀ ਤਰ੍ਹਾਂ ਬੰਨ੍ਹ, ਮੈਂ ਸੱਟ ਲਵਾਏਗਾ ਨਹੀਂ। ਜਾ ਅੰਦਰ ਜਾ ਕੇ ਬੰਨ੍ਹਿਆ ਥੱਕ, ਭੱਜ ਜਾ। ਚੰਗੀ ਤਰ੍ਹਾਂ ਬੰਨ੍ਹ ਕੇ ਇਹਨਾਂ ਨੇ ਘੁੱਟ ਕੇ ਆ, ਇਹਨਾਂ ਨੂੰ ਗੋਡਾ ਗਾਡਾ ਵੱਜੂਗਾ ਹੀ। ਭਾਰਾ ਲੱਗ ਗਿਆ। ਭਾਰੀ ਲੱਗ ਗਿਆ ਨਾ। ਕੋਈ ਨਹੀਂ ਆਇਆ ਕਰਨਾ, ਕੱਲੀ ਨਹੀਂ ਹੋਏ ਨਾ, ਹੋਏ ਨਾ ਕੋਈ ਨਹੀਂ। ਵਧੀਆ, ਵਧੀਆ, ਬਸ ਚੱਲ, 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 ਚੱਲ। ਤੁਸੀਂ ਮਿੰਟੋ ਮਿੰਟ ਰੇਡ ਪਾਈ, ਇਹਨਾਂ ਨੇ ਚੈਨ ਬੰਨ੍ਹਣਗੇ ਆਪੇ, ਮਿੰਟੋ ਮਿੰਟ ਪਾਈ ਜਾਇਆ ਕਰੋ, ਉਸੇ ਵੇਲੇ ਤੁਰੇ ਆਇਆ ਕਰੋ ਹੌਲੀ ਹੌਲੀ। ਡਾਜ ਤੇ, ਡਾਜ ਤੇ ਹੁਣ। ਹੁਣ ਕੁੱਚੀ ਜੀ ਮਾਰਿਆ ਕਰ, ਏਦਾਂ, ਏਦਾਂ। ਚੱਲ, ਚੱਲ, ਚੱਲ। ਚੱਲ, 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 ਚੱਲ। ਦੋਵੇਂ ਬੰਨੇ ਮਾਰੇਗਾ ਟੱਚ। ਚੱਲ ਬਸ ਕਰੋ, ਬਸ ਕਰੋ। ਫਿਰ ਇੱਧਰੋਂ ਐਂ ਕਰਕੇ ਵੇਖਿਆ ਕਰ ਵੀ ਜਿਹੜਾ ਇਹਨੂੰ ਟੱਚ ਮਾਰੇ, ਫਿਰ ਇੱਧਰ ਨੂੰ ਭੱਜਿਆ ਨਾ ਕਰ ਗੋਲ ਗੋਲ। ਹਾਂ, ਦੋਵੇਂ ਬੰਨੇ, ਦੋਵੇਂ ਬੰਨੇ ਟੱਚ ਮਾਰੇ, ਉੱਧਰ ਵੀ, ਉੱਧਰ ਵੀ, ਵਿੱਚ ਵੀ ਮਾਰਨਾ ਵਾ। ਤੇ ਜਦੋਂ ਤੂੰ ਐਂ ਲਾਤਾ ਨਾ, ਉਦੋਂ ਤਾਂ ਐਂ ਕਰਦਾ, ਫਿਰ ਇੱਕੇ ਬੰਨੇ ਨਹੀਂ ਭੱਜਣਾ, ਦੋਵੇਂ ਬੰਨੇ, ਸਾਰੇ ਬੰਨੇ ਨਿਗਾਹ ਰੱਖਿਆ। ਹਾਂ, ਕਿਉਂਕਿ ਹੁਣ ਸਿੱਖੋ, ਜਿਹੜਾ ਪੈਂਤੜਾ ਹੁਣ ਸਿੱਖ ਲਿਆ, ਤੁਹਾਡਾ ਸਾਰੀ ਉਮਰ ਉਹੀ ਪੈਂਤੜਾ ਰਹਿਣਾ, ਮੁੜ ਕੇ ਖੇਡੋਗੇ। ਹਾਂ। ਤੂੰ ਫੇਰ ਉਹਨੂੰ ਧੌਲ ਮਾਰ ਕੇ ਉਹਨੂੰ ਸਾਈਡ ਦੇਤੀ ਹੈ। ਤੈਨੂੰ ਮੈਂ ਖੋਤਿਆ ਉਦੋਂ ਮੈਂ ਤੈਨੂੰ ਕਹਿੰਦਾ, ਜਦੋਂ ਏਦਾਂ ਉਹਦੇ ਗਾੜੀ ਹੋ ਜਾ ਕਰ, ਉਹਨੂੰ ਇੱਕ ਧੱਕਾ ਤੇ ਮਾਰ, ਉਹਦੇ ਬੈਲੈਂਸ ਬਣਾ ਲਾ ਗਾੜੀ, ਉਹਦੇ ਗਾੜੀ ਗਾੜੀ ਵੇ ਤੈਨੂੰ ਧੱਕ ਕੇ ਹੀ ਲੰਘੂਗਾ ਨਾ, ਜਦੋਂ ਧੱਕੂਗਾ ਤੂੰ ਅੰਗ ਫੜ ਲੈ। ਇੱਕ ਭੈਣ ਆਪਾਂ ਸਾਰਿਆਂ ਨੂੰ ਧੌਣ ਹੀ ਦੀਂਹਦੀ ਆ ਵੀ ਧੌਣ ਹੀ ਆ। ਬੜੀਆਂ ਚੀਜ਼ਾਂ ਵਾ, ਗੁੱਟ ਵੀ ਆ, ਬਗਲ ਆ, ਲੱਤ ਆ, ਸਾਰਾ ਕੁਝ। ਧੌਣ ਨਹੀਂ ਹੁੰਦੀ ਕੱਲੀ। ਹੁਣ ਏਦਾਂ ਖਲੋਤਾ, ਉਹਦੇ ਗਾੜੀ ਏਦਾਂ ਜਾਏਗਾ, ਉਹ ਤੇਰੇ ਵਿੱਚ ਵੱਜ ਕੇ ਲੰਘੂਗਾ, ਉਹਦੇ ਗਲ 'ਚ ਹੱਥ ਮਾਰ। ਜੇ ਉਹ ਗਲ 'ਚ ਮਾਰੇਗਾ, ਤੈਨੂੰ ਐ ਫੜਾਊ, ਗੁੱਟ ਫੜ ਲਾ, ਗੁੱਟ ਫੜ ਕੇ ਨਾਲ ਕੈਂਚੀ ਪਾ ਦੇ। ਧੌਣ, ਧੌਣ, ਧੌਣ ਤੋਂ ਤੇ ਕੀ ਕਰੇਗਾ ਤੂੰ? ਤਾਂ ਇੱਥੋਂ ਘੇਰ ਹੁੰਦਿਆਂ ਨੂੰ ਐ ਕਰ, ਏਦਾਂ ਨਹੀਂ ਹੁੰਦਾ। ਠੀਕ ਹੈ? ਹਾਂ। ਪੈਰਾਂ ਤੇ ਗਾੜੀ, ਪੈਰਾਂ ਤੇ ਨਹੀਂ ਰਹਿੰਦੇ ਤੁਸੀਂ।
ਇਹ ਕਬੱਡੀ ਭਲਾ ਕੀ, ਜਿੰਨਾ ਪੈਰਾਂ ਤੇ ਰਹੋਗੇ, ਓਨੀ ਕਬੱਡੀ ਆ। ਤੂੰ ਜਿੰਨੀ ਬਾਂਹ, ਜਦੋਂ ਬੰਦਾ ਤੇਰੇ ਅਗਾੜੀ ਪੈਂਤੜਾ ਬਣਾ ਕੇ ਖਲੋ ਗਿਆ ਨਾ, ਉਹਨੂੰ ਵੇਖ। ਕਦੀ ਕਬੱਡੀ ਇਹ ਚੀਜ਼ ਹੈ, ਜਾਨ ਛਡਾ ਕੇ ਨਹੀਂ ਭੱਜਣਾ। ਜੇ ਜਾਨ ਛਡਾਓਗੇ, ਕਬੱਡੀ ਨਹੀਂ ਆਉਣੀ। ਉਹਨੂੰ ਜਦੋਂ ਏਦਾਂ ਅਗਾੜੀ ਜਾਫੀ ਐ ਖਲੋ ਗਿਆ ਨਾ, ਜਾਫੀ ਇੱਕ ਬੰਨੇ ਢਿੱਲਾ ਹੋਊਗਾ, ਹਰ ਕੋਈ ਜਾਫੀ, ਉਹਦਾ ਪੈਰ ਮਾੜਾ ਮਾੜਾ ਢਿੱਲਾ ਹੋਊਗਾ। ਉਹਨੂੰ ਵੇਖ ਵੀ ਕਰਦਾ ਕੀ, ਰਿਲੈਕਸ ਹੋ ਜਾ ਉਹਦੇ ਅਗਾੜੀ, ਰਿਲੈਕਸ ਹੋ ਕੇ ਫੇਰ ਭੱਜ। ਇੱਥੇ ਜਵਾਕ ਕੀ ਕਰਦੇ ਆ, ਜਦੋਂ ਮੰਨ ਕੇ ਚੱਲ ਸੀਨੀਅਰ ਪਲੇਅਰ ਲੱਗਾ ਹੁੰਦਾ ਸਾਡੇ ਵਰਗਾ ਕੋਈ, ਸਾਡੇ ਵਰਗੇ ਜਾਂ ਸੀਨੀਅਰ ਪਲੇਅਰ, ਉਹਨੂੰ ਕਮੀ ਪੇਸ਼ੀ ਤੋਂ ਫੜਨਾ। ਤੇ ਜੇ ਉਹ ਰੇਡਰ ਦਿਮਾਗੀ ਹੋਵੇ ਤੇ ਉਹ ਕਮੀ ਪੇਸ਼ੀ ਹੋਣ ਹੀ ਨਹੀਂ ਦਿੰਦਾ। ਕਈ ਵਾਰ ਬੜਾ ਨਰਵਸ ਹੋ ਜਾਂਦੇ ਆਪਾਂ ਸੀਨੀਅਰ ਦੇ ਅਗਾੜੀ। ਜਿਹੜੀ ਗੇਮ ਹੈ, ਨਰਵਸ ਨਹੀਂ ਹੋਣਾ। ਹਾਂ, ਜਦੋਂ ਗੇਮ ਚੱਲਣ ਲੱਗ ਪਈ ਨਾ, ਉਦੋਂ ਨਹੀਂ ਕੋਈ ਸੀਨੀਅਰ ਜੂਨੀਅਰ, ਉਦੋਂ ਬਸ ਕਰੋ ਆਪਦਾ ਕੰਮ ਵਧੀਆ। ਹਾਂ, ਉਸ ਤੋਂ ਬਾਅਦ ਚ ਰਿਸਪੈਕਟ ਜਿਹੜੀ ਬਾਅਦ ਚ ਆ, ਆਪਾਂ ਮਿਲਦੇ ਉਹ ਕਰੋ। ਜਦੋਂ ਅਗਾੜੀ ਜਾਫੀ ਹੋ ਗਿਆ ਜਾਂ ਰੇਡਰ, ਉਦੋਂ ਦਿਮਾਗ ਆਪਦਾ ਲਾ ਦੋ ਵੀ ਮੈਂ ਗੇਮ ਖੇਡਣਾ। ਗੇਮ ਦਿਮਾਗ ਦੀ ਹੈ ਸਾਰੀ। ਹਾਂ, ਬਸ ਦਿਮਾਗ ਸ਼ਾਰਪ ਰੱਖਿਆ ਕਰੋ। ਹੁਣ ਜਾਫੀ ਕੀ ਆ, ਜਾਫੀ ਮੈਂ ਵੇਖਣਾ, ਹੁਣ ਤੁਸੀਂ ਜੇ ਕਿਸੇ ਨੂੰ ਫੜਨ ਪਾਓਗੇ ਨਾ, ਫਿਰ ਨਹੀਂ ਫੜਿਆ ਜਾਣਾ ਉਹਨੇ। ਉਹਦਾ ਜੇ ਤੁਸੀਂ ਬਲੌਕ ਕਰੋਗੇ ਨਾ ਉਹਨੂੰ, ਅਗਲੇ ਬੰਨੇ ਬਲੌਕ ਕਰੋਗੇ ਸਾਰੇ ਬੰਨੇ, ਤੇ ਫੇਰ ਫੜਿਆ ਜਾਊ। ਬਲੌਕ ਕਰਿਆ ਕਰੋ ਬੰਦੇ। ਹੁਣ ਵੇਖ, ਤੂੰ ਐ ਅਗਾੜੀ ਰਹੇਂਗਾ, ਉਹਨੇ ਇੱਕ ਮੋੜਾ ਮਾਰਨਾ, ਦੋ ਮਾਰਨੇ ਆ, ਤੇ ਮੁੜ ਕੇ ਉਹਦੇ ਚ ਓਨੀ ਕਪੈਸਿਟੀ ਨਹੀਂ ਰਹਿਣੀ ਮੋੜੇ ਵਾਲੀ, ਉਹਨੇ ਡਿੱਗ ਪੈਣਾ। ਕਿਉਂਕਿ ਜਿਹੜਾ ਰੇਡਰ ਹੁੰਦਾ ਨਾ, ਜਾਫੀ ਹੁੰਦਾ, ਜਾਫੀ ਦਾ ਥੋੜਾ ਜਿਹਾ ਸਟੈਮਿਨਾ ਵੱਧ ਹੁੰਦਾ ਰੇਡਰ ਨਾਲੋਂ। ਰੇਡਰ ਦਾ ਥੋੜਾ ਜਿਹਾ ਜ਼ੋਰ ਜ਼ਿਆਦਾ ਲੱਗਦਾ ਜਦੋਂ ਡਾਚਾਂ ਡੂਚਾਂ ਮਾਰਦਾ। ਜੇ ਜਾਫੀ ਦੋ ਡਾਚਾਂ ਝੱਲ ਗਿਆ ਤੇ ਰੇਡਰ ਡਿੱਗ ਪਿਆ। ਬੈਲੈਂਸ ਬਣਾਇਆ ਕਰੋ ਗਾੜਲੇ ਬੰਨੇ। ਜਦੋਂ ਬੈਲੈਂਸ ਬਣਾਓਗੇ ਨਾ ਤੁਸੀਂ, ਅਗਲੇ ਬੰਨੇ ਜੰਮ ਕੇ ਰਹੋਗੇ, ਉਹ ਰੇਡਰ ਡਿੱਗਾ ਹੀ ਲੈ। ਜੇ ਰੇਡਰ ਆ, ਰੇਡਰ ਜਾਫੀ ਜੰਮਦਾ, ਫਿਰ ਉਹਨੂੰ ਬਾਹੋਂ ਫੜ ਕੇ ਸਾਈਡ ਲਓ। ਹਾਂ, ਆਹ ਚੀਜ਼, ਦੋ ਕੰਮ ਆ। ਜੇ ਜਾਫੀ ਜੰਮਣ ਵਾਲਾ, ਫਿਰ ਬਾਹੋਂ ਫੜੋ। ਜਿਹੜਾ ਬਾਂਹ ਤੇ ਖੇਡਣ ਦੀ ਜਾਚ ਆ ਗਈ ਨਾ ਜਿਹਨੂੰ, ਤੇ ਦੋਵੇਂ ਬੰਨੇ ਟਰਨ ਲੈਣ ਦੀ ਜਾਚ ਆ ਗਈ, ਤੇ ਕਬੱਡੀ ਦੂਣੀ ਸੌਖੀ ਹੋ ਜਾਂਦੀ। ਦੋਵੇਂ ਬੰਨੇ ਐ ਬੰਦਾ ਮੁੜਦਾ ਹੋਵੇ, ਐ ਨੂੰ ਮੁੜਦਾ ਹੋਵੇ ਤੇ ਐ ਨੂੰ ਮੁੜਦਾ ਹੋਵੇ, ਬਸ। ਫੇਰ ਨਹੀਂ ਕਬੱਡੀ। ਚਲੋ, ਆਓ। ਸਿੱਖਿਆ ਕਰੋ ਕਬੱਡੀ। ਪਤਾ ਕੀ, ਅੱਜ ਰੇਡ ਜਿਹੜੀ ਪਾਉਂਦੇ ਜੇ ਨਾ, ਉਹਨੂੰ ਚੇਂਜ ਕਰਿਆ ਕਰੋ ਹੌਲੀ ਹੌਲੀ, ਵੀ ਅੱਜ ਮੈਂ ਟੱਚ ਏਦਾਂ ਮਾਰਦਾ, ਏਦਾਂ ਮਾਰਦਾ, ਹਨਾ, ਕੱਲ ਨੂੰ ਮੈਂ ਆਹ ਲਗਾਈ ਲੱਗਦਾ। ਹੁਣ ਮੰਨ ਕੇ ਚੱਲ ਇੱਕ ਜਿੱਦਾਂ ਦਾ ਹੁਣ ਟ੍ਰੈਂਡ ਹੈ ਨਾ, ਜਾਫੀ ਆ ਜਿੱਦਾਂ ਦਾ ਤੁਸੀਂ ਜਾਫੀ ਜੇ, ਤੁਹਾਨੂੰ ਘੱਟੋ ਘੱਟ ਪੰਜ ਸੱਤ ਦਾਅ ਆਉਣੇ ਚਾਹੀਦੇ, ਪੰਜ ਸੱਤ ਦਾਅ, ਠੀਕ ਹੈ, ਵੀ ਪੱਕੇ ਵੀ ਮੈਂ ਆਹ ਵੀ ਕੰਮ ਕਰ ਸਕਦਾ, ਮੈਂ ਆਹ ਵੀ ਕੰਮ ਕਰ ਸਕਦਾ, ਤੇ ਕੰਨੀਆਂ ਦੋਵੇਂ ਹੀ ਲਾ ਸਕਦਾ। ਤੁਸੀਂ ਦਾਅ ਕੰਨੀ ਨਹੀਂ ਖੇਡ ਸਕਦੇ। ਕਈ ਕਈ ਜਾਫੀ ਹੁੰਦੇ ਕਿ ਉਹ ਪੱਕੀ ਕੰਨੀ ਆਪਦੀ ਬਣਾ ਲੈਂਦੇ ਆ। ਕੋਸ਼ਿਸ਼ ਕਰਿਆ ਕਰੋ ਕਿ ਹਰ ਕੰਨੀ ਖੇਡ ਸਕੀਏ, ਠੀਕ ਹੈ। ਇੱਕ ਹੁਣ ਤੁਹਾਡਾ ਸਿੱਖਣ ਦਾ ਟਾਈਮ ਆ, ਤੁਹਾਡੇ ਦਿਮਾਗ 'ਚ ਇਹ ਚੀਜ਼ ਨਾ ਆਵੇ ਕਿ ਮੈਂ ਆਹ ਕੰਨੀ ਖੇਡਦਾ ਤੇ ਮੈਂ ਆਹ ਕੰਨੀ ਖੇਡਦਾ। ਤੇ ਰੇਡਰ ਦੇ ਦਿਮਾਗ 'ਚ ਇਹ ਚੀਜ਼ ਨਾ ਆਵੇ ਮੈਂ ਇੱਧਰ ਟੱਚ ਸਹੀ ਮਾਰਦਾ, ਇੱਧਰ ਨਹੀਂ ਮਾਰਦਾ। ਜਿੱਧਰ ਤੁਸੀਂ ਸਹੀ ਮਾਰਦੇ ਮਾਰਦੇ ਜੇ ਨਾ, ਉੱਧਰ ਕੋਸ਼ਿਸ਼ ਕਰਿਆ ਕਰੋ ਘੱਟ ਟੱਚ ਮਾਰਨ ਦੀ, ਦੂਜੇ ਬੰਨੇ ਵੀ ਸਿੱਖਿਆ ਕਰੋ। ਨਹੀਂ ਤੇ ਚੰਗਾ ਜਾਫੀ ਉਸੇ ਵੇਲੇ ਵੇਖ ਲੈਂਦਾ ਵੀ ਇੱਕੇ ਕੰਨੀ ਟੱਚ ਮਾਰਦਾ ਏ।
ਆਹ ਚੀਜ਼ ਹੋ ਜਾਂਦੀ। ਜਿਹੜਾ ਹੁਣ ਉਮਰ ਦੇ ਹਿਸਾਬ ਨਾਲ ਐਕਸਪੀਰੀਅੰਸ ਆਈ ਜਾਂਦਾ। ਕੋਈ ਵੀ ਉਮਰ ਹੁੰਦੀ ਹੈ ਨਾ ਬੰਦੇ ਦੀ, ਹੁਣ ਜਿੱਦਾਂ 18 ਕੁ ਸਾਲਾਂ ਦਾ ਜਵਾਕ ਹੋਵੇ, 18 ਤੋਂ 25 ਤੱਕ ਖੇਡ ਖਿਡਾਉਂਦੀ ਆ ਆਪਣੀ ਆਪਣੀ ਜਿਹੜੀ ਉਮਰ ਹੁੰਦੀ ਆ ਜਵਾਨੀ। ਉਸ ਤੋਂ ਬਾਅਦ ਚ 25 ਤੋਂ 30 ਸਾਲ ਖਿਡਾਉਂਦਾ ਐਕਸਪੀਰੀਅੰਸ। ਉਸ ਤੋਂ 25 ਤੋਂ ਜਿਹੜਾ 35 ਤੱਕ ਜਾਂਦਾ ਵਾ, ਉਹ ਜਿਸ ਤਰ੍ਹਾਂ ਲਾ ਲਓ ਕਿ ਜਿਹਦੇ ਗਾਈਡਨੈਸ ਹੋਵੇ, ਨਿਤਨੇਮੀ ਹੋਵੇ, ਮਿਹਨਤ ਮੁਹਨਤ ਲਾਉਂਦਾ ਹੋਵੇ, ਉਹ 35 ਤੱਕ ਚੱਲ ਜਾਂਦਾ। 35 ਤੋਂ 40 ਉਹ ਜਾਂਦਾ ਜਿਹੜਾ ਖੁਰਾਕ ਦਾ ਧਿਆਨ ਰੱਖਦਾ ਘਰੇ ਤੇ ਰੱਬ ਨੂੰ ਮੰਨਣ ਵਾਲਾ ਹੁੰਦਾ। ਤੇ ਜਿਹੜਾ 40 ਤੋਂ 45 ਜਾਂਦਾ, ਤੇ ਉਹ ਜ਼ਿਆਦਾ ਹੀ ਜੱਤ ਸੱਤ ਹੋਵੇ ਜਿਹਦੇ 'ਚ, ਤੇ ਰੱਬ ਨੂੰ ਬਾਹਲਾ ਜ਼ਿਆਦਾ ਹੀ ਮੰਨਣ ਵਾਲਾ ਹੋਵੇ, ਤੇ ਫਿਰ 40 ਤੋਂ 45 ਤੱਕ ਜਾਂਦਾ। ਤੇ ਜਿਹੜਾ 45 ਤੋਂ 50 ਤੱਕ ਜਾਂਦਾ ਕੋਈ ਮੱਲ ਵੱਡਾ, ਤੇ ਉਹ ਰੱਬੀ ਰੂਹ ਹੀ ਹੁੰਦੀ ਹੈ। ਆਹ ਚੀਜ਼ਾਂ ਹੁੰਦੀਆਂ ਭਲਵਾਨੀ ਦੇ ਕੈਟਾਗਰੀ ਦੇ ਵਿੱਚ। ਇਹ ਚੀਜ਼ਾਂ ਹੁਣ ਹਰ ਕੋਈ 5-7 ਸਾਲ ਖੇਡ ਲੈਂਦਾ। ਦਿਮਾਗ ਦੇ ਵਿੱਚ ਉਹ ਚੀਜ਼ਾਂ ਪਾਓ ਕਿ ਮੈਂ ਘੱਟੋ ਘੱਟ 20 ਸਾਲ ਖੇਡਣੀ ਹੈ ਜਾਂ ਇੰਨਾ ਚਿਰ ਖੇਡਣੀ ਹੈ, ਉਹ ਮੈਂ ਕਿੱਦਾਂ ਖੇਡਣੀ, ਮੈਂ ਮਿਹਨਤ ਲਾ ਕੇ ਖੇਡਣੀ ਹੈ, ਮਿਹਨਤ ਲਾਉਣੀ ਹੈ, ਠੀਕ ਹੈ। ਆਹ ਚੀਜ਼ ਦਿਮਾਗ ਦੇ ਵਿੱਚ ਪਾਓ, ਬਾਕੀ ਵਾਹਿਗੁਰੂ ਕਰਨ ਵਾਲਾ ਸਾਰਾ ਕੁਝ। ਚਲੋ ਆ ਜਾਓ, ਆਹ ਲਾਓ। ਦਿਮਾਗ ਰੱਖਿਆ ਕਰੋ, ਦਿਮਾਗ। ਹੁਣ ਇੱਕੋ ਦਾਅ ਨਹੀਂ ਮਾਰੀ ਜਾਣਾ। ਵੇਖੋ, ਜੇ ਤੁਸੀਂ ਗਿੱਟਾ ਫੜ ਲਿਆ ਨਾ, ਗਿੱਟਾ ਫੜਿਆ ਗਿਆ, ਹੁਣ ਵੇਖ, ਫਿਰ ਜਦੋਂ ਰੇਡਰ ਆਉਂਦਾ ਤੁਰਦਾ, ਉਹਨੂੰ ਛੱਡ ਦੋ, ਅਗਲੇ ਬੰਨੇ ਉਹਦੇ ਨਾਲ ਵੇਖੋ ਕਿ ਮੈਂ ਆਹ ਤੇ ਦਾਅ ਮਾਰ ਲੈਣਾ, ਹੁਣ ਮੈਂ ਅਗਲੇ ਬੰਨੇ ਕਰ ਲਾਂ ਇਹਨੂੰ, ਅਗਲੇ ਬੰਨੇ ਮੈਂ ਕਿਹੜਾ। ਸਿੱਖਿਆ ਕਰੋ ਚੀਜ਼ਾਂ ਸਾਰੀਆਂ, ਠੀਕ ਹੈ। ਚਲੋ ਪਾਓ ਪੁੱਤ ਰੇਡ, ਪਾਓ ਰੇਡ। ਮੁੱਢ ਤੇਜ਼ ਹੋਇਆ ਕਰ ਤੂੰ। ਫੇਰ ਵੇਲਾ ਜੇ ਤੇਰੇ ਮਗਰ ਲੱਕ 'ਚ ਮਾਰੇ ਤੇ ਤੈਨੂੰ ਉਹ ਪਰਾਂ ਮਾਰਨਾ ਜਾਂ ਵੱਟ ਲਾ ਕੇ। ਦਿਮਾਗ ਨਹੀਂ ਰੱਖਦਾ ਤੂੰ ਮਾਸਾ ਵੀ। ਹਾਂ, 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 ਆ ਵੇ।
ਕੰਮ ਤੇ ਜਾਂਦਾ ਨਹੀਂ ਭਲਵਾਨ ਜੀ, ਬੋਰ ਤੇ।
ਹੈਂ?
ਕੰਮ ਤੇ ਜਾਂਦਾ ਬੋਰ ਤੇ, 2 ਕੁ ਮਹੀਨੇ ਜਾ ਕੇ ਤੇ ਫਿਰ ਖੁਰਾਕ ਲੈ ਆਉਣਾ।
ਅੱਛਾ।
ਫਿਰ ਜਦੋਂ ਮੁੱਕ ਜਾਂਦੀ, ਫਿਰ ਚੱਲ ਜਾਂਦਾ।
ਫਿਰ ਚੱਲ ਜਾਣਾ?
ਹਾਂਜੀ, ਵੀ ਲਗਾਤਾਰ ਨਹੀਂ ਖੇਡਣ ਦੇ।
ਲੈ, ਪੱਕਾ ਰੱਖ ਲਈ ਫਰਾਂਦੀਪੁਰ ਦੀ ਟੀਮ 'ਚ?
ਹਾਂਜੀ, ਹਾਂਜੀ ਭਲਵਾਨ ਜੀ।
ਹੈਂ?
ਹਾਂਜੀ।
ਪੱਕਾ?
ਹਾਂਜੀ ਭਲਵਾਨ ਜੀ, ਭੱਜਦਾ ਨਹੀਂ ਭਲਵਾਨ ਜੀ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤਕੜਾ ਹੋ ਜਾ, ਭੱਜੇਂਗਾ ਫਿਰ ਨਹੀਂ ਗੱਲ।
ਨਹੀਂ, ਨਹੀਂ ਭਲਵਾਨ ਜੀ।
ਤਕੜਾ ਹੋ, ਕੋਈ ਗੱਲ ਨਹੀਂ, ਫਿਰ ਕੀ ਹੋਊਗਾ?
ਭੱਜੂਗਾ ਨਾ, ਤੁਹਾਡੇ ਆਖੇ ਤੇ ਚੱਲਣਾ।
ਨਹੀਂ ਨਹੀਂ ਪੁੱਤ, ਕੋਈ ਨਹੀਂ। ਤਕੜਾ ਜਿਹੜਾ, ਭਲਾ ਕੀ ਚੱਕਰ ਹੁੰਦਾ, ਵੇਖ, ਗੱਲ ਸੁਣ, ਉਹ ਨਹੀਂ ਗੱਲ ਹੁੰਦੀ ਵੀ, ਗੱਲ ਭਲਾ ਕੀ ਹੁੰਦੀ?
ਹਾਂਜੀ।
ਆਪਾਂ ਨੂੰ ਤਕੜਾ ਹੋਣਾ ਚਾਹੀਦਾ, ਮਹਾਰਾਜ ਤਕੜਿਆਂ ਕਰੇ।
ਹਾਂਜੀ।
ਤੇ ਜੇ ਚੱਲ ਵੀ ਜਾਏਗਾ ਤੇ ਤਕੜਾ ਤੇ ਹੋ ਜਾਏਗਾ ਨਾ, ਹਨਾ? ਇਹ ਚੀਜ਼ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਤੇਰੀ ਲਗਾਈ ਲਗੂਈ ਹੈਗੀ ਆ, ਮਾਰਦਾ ਤੂੰ।
ਠੀਕ ਹੈ ਭਲਵਾਨ ਜੀ।
ਕੋਈ ਗੱਲ ਨਹੀਂ, ਆਵੇ ਦਿਖਾਉਣੇ ਆ ਸਾਰਿਆਂ ਨੂੰ। ਚੱਲ ਜਾ ਲੱਗ, ਇੱਕ ਨਾ ਦੱਸੀਏ ਫਿਰ ਲੋਕਾਂ ਨੂੰ ਵੀ ਮੁੰਡਾ ਵਧੀਆ ਲੱਗਦਾ। ਮੁੰਡਾ ਵਧੀਆ ਬਣਨ ਵਾਲਾ, ਪਰ ਘਰੋਂ ਗਰੀਬ ਆ ਕੁੜੀ ਆ, ਕੰਮ ਔਖਾ ਸਾਰਿਆਂ ਦਾ, ਚੁਆਰਿਆਂ ਦਾ।
ਬਾਕੀ ਹੁਣ ਆਪਾਂ ਸਾਰਿਆਂ ਨੂੰ ਬੇਨਤੀ ਵੀ ਕਰਨੀ ਆ ਕਿ ਮੁੰਡੇ ਚੰਗੇ ਆ ਕਈ ਵਿੱਚ, ਖੁਰਾਕ ਦਾ ਵੀ ਉਪਰਾਲਾ ਕਰਨਾ ਪੈਣਾ। ਆਹ ਮੁੰਡੇ ਨਾ ਬਣਨ ਵਾਲੇ ਕਈ, ਬੜੇ ਸੋਹਣੇ ਸੋਹਣੇ ਮੁੰਡੇ ਆ। ਜਿਸ ਤਰ੍ਹਾਂ ਮਿਹਨਤ ਲਾਉਣ ਤੇ ਬਣ ਵੀ ਸਕਦੇ ਆ। ਕਿੱਡਾ ਵਧੀਆ ਮੁੰਡੇ ਦਾ ਸਰੀਰ ਐ ਇਹਦਾ ਤੇ ਕਹਿੰਦਾ ਕਿ ਮੈਂ ਬੋਰਾਂ ਦਾ ਕੰਮ ਕਰਦਾ ਤੇ ਜਿੰਨੀ ਕੁ ਮੇਰੇ ਤੋਂ ਦਿਹਾੜੀ ਲਿਆ ਕੇ ਮੈਂ ਪੈਸੇ ਲਿਆਉਣਾ ਤੇ ਉਨੀ ਕੁ ਖੁਰਾਕ ਖਾ ਲੈਣਾ ਮੈਂ। ਬਾਕੀ ਚਲੋ ਕੋਈ ਨਹੀਂ, ਵਾਹਿਗੁਰੂ ਕਰੂ ਮਿਹਰ ਸੱਚੇ ਪਾਤਸ਼ਾਹ। ਹਾਂ, ਤੇ ਜਾ ਜ਼ੋਰ ਕਰਾ ਦੇ ਦੇ, ਕੋਈ ਨਹੀਂ, ਕੋਈ ਨਹੀਂ, ਚੱਲ, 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 ਚਲੋ ਕੋਈ ਨਹੀਂ, ਬਸ ਕਰ। ਮੱਖਣ ਨਿੱਕੇ ਤੇ ਲੱਗ ਜਾ ਕਰ। ਚੱਲ, ਚਲੋ, ਚਲੋ, ਚਲੋ। ਦਾ ਮਾਰਨਾ ਈ ਕੋਈ। ਹਾਂ, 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 ਵੈਰੀ ਗੁੱਡ, ਵੈਰੀ ਗੁੱਡ। ਚਲੋ ਬਸ ਕਰੋ। ਮੁੰਡਾ ਵਧੀਆ ਵਾ ਤੇ ਆ ਜਾ ਰੇ ਪੁੱਤ। ਮੁੰਡਾ ਵਧੀਆ ਤੇ ਇਹਨੂੰ ਹੁਣ ਆਪਾਂ ਰੱਖਣਾ ਟੀਮ ਦੇ ਵਿੱਚ, ਕਰਦੇ ਆਂ ਸੈੱਟ ਇਹਨੂੰ, ਬਾਬਾ ਮਿਹਰ ਕਰੇ। ਮੁੰਡੇ ਤਿੰਨ ਚਾਰ ਹੈਗੇ ਆ ਵਧੀਆ। ਬਾਕੀ ਹੁਣ ਕਰਕੇ ਨਾ ਸਿਲੈਕਸ਼ਨ ਸਾਰਿਆਂ ਦੀ, ਫਿਰ ਬੇਨਤੀ ਕਰਨੀ ਹੈ ਕਿ ਆਪਾਂ ਮੁੰਡਿਆਂ ਨੂੰ ਖੁਰਾਕ ਦਾ ਵੀ ਕਰੀਏ। ਆਹ ਮੁੰਡਾ ਵੇਖ ਲੋ ਕਿੱਡਾ ਸੋਹਣਾ ਤੇ ਕਹਿੰਦਾ ਕਿ ਮੈਂ ਦਿਹਾੜੀ ਜਾਨਾ, ਪੋਰਿਆਂ ਦਾ ਕੰਮ ਕਰਦਾ।
ਵੱਡੇ ਬੋਰਾਂ ਦਾ ਭਲਵਾਨ ਜੀ।
ਹੈਂ, ਵੱਡੇ ਪੋਰੇ?
ਬੰਬੀਆਂ ਵਾਲਾ ਬੋਰ ਜਿਹੜਾ ਭਲਵਾਨ ਜੀ।
ਕੋਈ ਨਹੀਂ, ਕੋਈ ਨਹੀਂ, ਮਿਹਨਤ ਰੱਖ, ਬਾਬੇ ਨੇ ਮਿਹਰ ਕਰਤੀ ਸਮਝ ਲਾ ਹੁਣ, ਠੀਕ ਹੈ। ਦਿਨੇ ਆਪਾਂ ਚੱਲਦੇ। ਤੁਰੇ ਜਾਓ ਐਨੂੰ, ਐਨੂੰ। ਸੈੱਟ ਹੋ, ਸੈੱਟ ਹੋ। ਮੇਰੀ ਗੱਲ ਦਿਲੋਂ ਲਾਉਣੀ ਆ, ਦਿਲੋਂ। ਚਲੋ, ਲਾਓ, ਲਾਓ, ਲਾਓ। ਚਲੋ, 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 ਚਲੋ। ਐਨੂੰ, ਐਨੂੰ, ਐਨੂੰ। ਭੈਣ ਚੋ ਹੱਥ ਤੇ ਰਹੋ। ਚਲੋ। ਐਨੂੰ, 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 ਐਨੂੰ। ਚਲੋ, ਚਲੋ, ਚਲੋ। ਬਣੀਤ ਨਹੀਂ ਕਰਨੀ। ਚਲੋ, ਚਲੋ, ਤੇਜ਼ ਹੋ, ਤੇਜ਼। ਚਲੋ, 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 ਚਲੋ। ਚਲੋ, ਹੋ ਜਾਓ ਰਿਲੈਕਸ। ਆਪਣਾ ਸਰਦਾਰ ਸਾਹਿਬ, ਐਤਵਾਰ ਫਿਰ ਗੇਮ ਲਾਵਾਂਗੇ ਦੋਵੇਂ ਬੰਨੇ ਨਾ, ਕਰਕੇ ਨਾ ਸੈਟਿੰਗ ਤੇ ਆਪਾਂ ਵਾਹ ਕੇ ਨਾ ਥਾਂ ਸਾਰਾ ਹੀ ਐ ਪੂਰਾ। ਗਾਂਹ ਨੂੰ ਕੋਈ ਨਹੀਂ, ਥੋੜਾ ਆਪਾਂ ਥੋੜਾ ਜਿਹਾ ਹੋਰ ਵਧਾਵਾਂਗੇ, ਗਰਾਊਂਡ ਥੋੜੀ ਛੋਟੀ ਹੈ, ਮਾੜੀ ਜਿਹੀ ਹੋਰ ਵਧਾ ਕੇ ਨਾ ਨਾਲ ਪੂਰਾ 60 ਕੁ ਦਾ, ਜਿਹੜਾ 60 ਕੁ ਦਾ ਬਣ ਜੇ ਗਰਾਊਂਡ, ਥੋੜਾ ਜਿਹਾ ਵਧਾ ਲਾਂਗੇ ਪਰਾਂ ਪੈਲੀ, ਜਦੋਂ ਕਣਕਾਂ ਵੱਢੀਆਂ ਗਈਆਂ ਨਾ, ਤੇ ਥੋੜੀ ਜਿਹੀ ਵਧਾ ਲਾਂਗੇ ਹੋਰ ਪਰਾਂ ਨੂੰ।
ਪੈਰਾਂ ਤੇ ਰਹਿਣਾ ਈ, ਪੈਰਾਂ ਤੇ। ਹਾਂ, ਹਾਂ, ਪੈਰਾਂ ਤੇ, ਪੈਰਾਂ ਤੇ, ਪੈਰਾਂ ਤੇ। Very good, very good. ਹਾਂ, ਚਲੋ, ਚਲੋ, ਚਲੋ। ਹਾਂ, ਲੱਤ ਲਾ ਲਿਆ ਕਰ ਪਿੱਛੇ। ਹਾਂ, ਵੈਰੀ ਗੁੱਡ। ਤੁਰਿਆ ਵੀ ਕਰ, ਤੁਰਿਆ ਵੀ ਕਰ, ਰੇਡ ਪਾਉਣ ਲੱਗਾ। ਦਿਨੇ ਨਾ ਐਤਵਾਰ, ਐਤਵਾਰ ਤੁਹਾਡੀ ਗੇਮ ਲਵਾਉਣੀ ਜੇ ਹੁਣ ਮੈਂ, ਮੈਚ। ਬੰਦੇ ਕਰਕੇ ਨਾ ਇਕੱਠੇ ਸਾਰੇ। ਬਸ, ਬਸ, ਬਸ। ਆਵੇ ਤਿੰਨ ਚਾਰ ਮੁੰਡੇ ਆ, ਉਹ ਇੱਕ ਸਰਦਾਰ ਜਿਹਾ ਮੁੰਡਾ ਲੱਗਾ ਨਵਾਂ, ਲੰਮਾ ਜਿਹਾ। ਇੱਕ ਆਹ ਮੁੰਡਾ ਇੱਧਰ ਨੀਲੀ ਨਿੱਕਰ ਵਾਲਾ ਵੀ ਵਧੀਆ ਮੁੰਡਾ। ਤੇ ਵਧੀਆ ਮੁੰਡੇ ਜਾਣੀ ਕਿ ਵੀ ਸਾਰੇ ਹੁਣ ਨਾ, ਇੱਕ ਆਹ ਵੀ ਮੁੰਡਾ ਬੜਾ ਵਧੀਆ, ਅਜੇ ਵੀ ਗਰੀਬ ਆ ਘਰੋਂ ਚਵਾਰਾ। ਤੇ ਕੋਈ ਨਹੀਂ, ਕਰਦੇ ਆ, ਸੱਚੇ ਪਾਤਸ਼ਾਹ ਮਿਹਰ ਕਰੇ ਤੇ ਕਰਦੇ ਆ ਸੈਟਿੰਗ। ਬਾਕੀ ਹੌਲੀ ਹੌਲੀ ਸਾਰਾ ਕੁਝ ਮਹਾਰਾਜ ਨੇ ਮਿਹਰ ਕਰ ਦੇਣੀ, ਸੱਚੇ ਪਾਤਸ਼ਾਹ ਨੇ। ਬਾਕੀ ਰੌਣਕ ਲੱਗੀ ਆ ਪੂਰੀ ਤੇ ਵਧੀਆ ਵਧੀਆ। ਉਹ ਮੁੰਡਾ ਆਪਣੇ ਤੋਂ ਬੜੇ ਚਿਰ ਦਾ ਲਾਉਂਦਾ ਮਿਹਨਤ, ਜਿਹੜਾ ਲਗਾਈ ਮਾਰੀ ਜੀ। ਮੱਖਣਾ, ਗਿੱਟਾ ਵੀ ਫੜਿਆ ਕਰ, ਗਿੱਟਾ ਵੀ ਫੜਿਆ ਕਰ। ਜਦੋਂ, ਉਰੇ ਆ ਗੱਲ ਦੱਸਾਂ, ਇੱਥੇ ਜਦੋਂ ਰੇਡਰ ਦੀ ਨਾ ਵੇਖਿਆ ਕਰ, ਕਾਹਲੀ ਨਾ ਕਰਿਆ ਕਰ, ਜਦੋਂ ਅੱਖ ਵੇਖਿਆ ਕਰ, ਅੱਖ ਨਾ ਐਂ ਗਈ ਉਧਰ ਨੂੰ ਤੇ ਮਗਰ ਹੀ ਗਿੱਟੇ ਨੂੰ ਪੈ ਗਿਆ। ਠੀਕ ਹੈ? ਚੱਲ, ਚੱਲ। ਵਧੀਆ, ਵਧੀਆ। ਗਾੜੀ, ਗਾੜੀ ਖਲੋ, ਗਾੜੀ ਖਲੋ। ਧੱਕਾ ਧੁੱਕਾ ਮਾਰ ਗਾੜੀ ਖਲੋ ਕੇ। ਹਾਂ, ਏਦਾਂ। ਚਲੋ। ਚਲੋ, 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 ਚਲੋ। ਹੁਣ ਬੈਕ, ਬੈਕ, ਬੈਕ। ਅੱਗੇ, ਅੱਗੇ, ਐ, ਐ, ਬੈਕ, ਬੈਕ, ਬੈਕ। ਅੱਗੇ, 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 ਐ ਨੂੰ, ਐ ਨੂੰ, ਐ ਨੂੰ, ਐ ਨੂੰ, ਬੈਕ, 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 ਬੈਕ। ਇੱਕਦਮ ਤੇਜ਼, ਤੇਜ਼, ਇੱਕਦਮ ਤੇਜ਼। ਐ ਨੂੰ, ਐ ਨੂੰ, ਐ ਨੂੰ, ਐ ਨੂੰ, ਐ ਨੂੰ, ਐ ਨੂੰ। ਰਿਲੈਕਸ, ਰਿਲੈਕਸ, ਰਿਲੈਕਸ। ਤੁਰੇ ਜਾਓ, ਤੁਰੇ ਜਾਓ, ਤੁਰੇ ਜਾਓ। ਪੈਂਤੜਾ ਬਣਾਓ, ਪੈਂਤੜਾ, ਪੈਂਤੜਾ। ਪੂਰਾ ਪੈਂਤੜਾ ਬਣੇ ਤੁਹਾਡਾ। ਚਲੋ, ਚਲੋ, ਚਲੋ। ਪੈਂਤੜਾ ਬਣਾਓ ਪਹਿਲੋਂ। ਐ ਨੂੰ, ਐ ਨੂੰ, ਐ ਨੂੰ ਡਾਜ ਮਾਰੋ, ਐ ਨੂੰ ਮਾਰੋ ਡਾਜ, ਐ ਨੂੰ ਮਾਰੋ ਡਾਜ, ਐ ਨੂੰ। ਬੈਕ ਹੋ ਜਾਓ, ਬੈਕ ਹੋ ਜਾਓ। ਅੱਗੇ ਆ ਜਾਓ, ਅੱਗੇ ਆ ਜਾਓ। ਰਿਲੈਕਸ।
ਏਦਾਂ ਉਹ ਤੁਹਾਨੂੰ ਵੀ ਨਹੀਂ ਪਤਾ ਲੱਗਣਾ। ਹੁਣ ਜਦੋਂ ਰੇਡਰ ਕੋਈ ਵੀ ਮੋੜਾ ਮਾਰਦਾ ਜਾਂ ਕੋਈ ਕਰਦਾ, ਉਹ ਆਪਾਂ ਨੂੰ ਦੱਸ ਕੇ ਥੋੜੀ ਮਾਰਦਾ ਕਿ ਮੈਂ ਇੱਥੇ ਮੋੜਾ ਮਾਰਨ ਲੱਗਾ ਇੱਥੇ। ਹੁਣ ਤੁਹਾਡਾ ਇੰਨਾ ਦਿਮਾਗ ਸ਼ਾਰਪ ਚਾਹੀਦਾ ਵੀ ਉਹ ਹੱਥ ਤੇ ਹੋਵੇ, ਹੱਥ ਐ ਨੂੰ ਹੋਵੇ, ਉਸੇ ਵੇਲੇ ਤੁਹਾਡੀ ਬੋਡੀ ਐ ਨੂੰ ਜਾਵੇ, ਹੱਥ ਐ ਨੂੰ ਹੋਵੇ, ਬੋਡੀ ਤੁਹਾਡੀ ਉਸੇ ਵੇਲੇ ਐ ਨੂੰ ਜਾਵੇ, ਪਿੱਛੇ ਜਾਵੇ, ਉਸੇ ਵੇਲੇ ਤੁਹਾਡਾ ਦਿਮਾਗ ਇੰਨਾ ਐਕਟਿਵ ਹੋਵੇ, ਪਿੱਛੇ ਜਾਵੇ। ਗੇਮ ਕਾਹਦੀ ਹੁੰਦੀ ਆ? ਮਾਈਂਡ ਜਿਹੜਾ ਹੁੰਦਾ ਨਾ, ਦਿਮਾਗ ਆਪਣਾ, ਆਪਾਂ ਜਿਹੜੀ ਚੀਜ਼ ਦੀ ਮਿਹਨਤ ਕਰਦੇ ਆ ਨਾ, ਜਿਹੜੀ ਚੀਜ਼ ਦੀ ਮਿਹਨਤ ਕਰਾਂਗੇ, ਤੇ ਜਦੋਂ ਆਪਾਂ ਮੈਚ ਖੇਡਦੇ ਆ ਨਾ, ਮੈਚ ਦੇ ਵਿੱਚ ਕੋਈ ਵੀ ਗੇਮ ਕਰਦੇ ਆ, ਦਿਮਾਗ ਆਪਣਾ ਸਿਗਨਲ ਦਿੰਦਾ ਕਿ ਤੂੰ ਇਸ ਚੀਜ਼ ਦੀ ਮਿਹਨਤ ਕੀਤੀ ਆ, ਦਾ ਮਾਰ, ਕਿਉਂਕਿ ਮਸਲ ਐਕਟੀਵੇਟ ਹੁੰਦਾ। ਤੇ ਜੇ ਉਹ ਮਿਹਨਤ ਨਾ ਕੀਤੀ ਹੋਵੇ ਆਪਾਂ, ਤੇ ਉਹ ਮਸਲ ਨਹੀਂ ਕਹਿੰਦਾ, ਦਿਮਾਗ ਨਹੀਂ ਕਹਿੰਦਾ। ਕਿਉਂਕਿ ਜੇ ਆਪਾਂ ਮੰਨ ਕੇ ਚਲੋ ਕਈ ਵਾਰ ਹੁਣ ਮੈਂ ਆ, ਮੈਂ ਕਹੂੰਗਾ ਇਹ ਆਉਣ ਲੱਗਾ, ਮੈਂ ਬਕਲ ਪਾਵਾਂ, ਮੇਰਾ ਦਿਮਾਗ ਤੇ ਕਹਿਣ ਦਿਆ ਮੇਰੀ ਬਾਡੀ ਨਹੀਂ ਫਿੱਟ, ਫਿਜ਼ੀਕਲ ਮੈਂ ਨਹੀਂ ਫਿੱਟ, ਮੇਰੇ ਤੋਂ ਨਹੀਂ ਜਾਇਆ ਜਾਣਾ ਉੱਥੇ। ਠੀਕ ਹੈ, ਜਦੋਂ ਆਪਣਾ ਦਿਮਾਗ ਹੋਵੇ ਨਾ ਸੈੱਟ ਪੂਰਾ ਕਵੇ ਤੇ ਬਾਡੀ ਆਪਣੀ ਫਿੱਟ ਹੋਵੇ, ਫਿਰ ਦਾ ਵੱਜਦਾ। ਏਦਾਂ ਸਾਰੀ ਖੇਡ ਦਿਮਾਗ ਦੀ ਤੇ ਸਰੀਰ ਦੀ ਹੈ। ਇਹ ਨਾ ਦਿਮਾਗ ਕਹੀ ਜਾਊਗਾ ਕਿ ਮੈਂ ਏਦਾਂ ਟੱਚ ਮਾਰਾਂ, ਟੱਚ ਮਾਰਾਂ, ਤੇਰੀ ਬਾਡੀ ਤੇਰਾ ਸਾਥ ਨਹੀਂ ਦਿੰਦੀ, ਕਿੱਦਾਂ ਟੱਚ ਮਾਰ ਲੇਗਾ ਤੂੰ? ਤੇਰੀ ਬਾਡੀ ਵੀ ਨਾਲ ਸਾਥ ਦੇਵੇ, ਤੇਰੇ ਮਸਲਾਂ 'ਚ ਵੀ ਜਾਨ ਹੋਵੇ। ਚਲੋ, ਲਾ ਲਓ ਇੱਕ। Back, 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 back. ਤੁਹਾਡੇ 'ਚ ਇੰਨੀ ਐਕਟੀਵਿਟੀ ਚਾਹੀਦੀ ਹੈ ਵੀ ਲਾਈਨ ਤੋਂ ਨਹੀਂ ਉਖੜਨਾ ਚਾਹੀਦਾ ਤੁਸੀਂ। ਚਲੋ, ਪੈਂਤੜਾ ਬਣਾਇਆ ਕਰੋ, ਪੈਂਤੜਾ ਬਣਾਇਆ ਕਰੋ, ਪੈਂਤੜਾ। ਡਾਚ ਮਾਰੋ ਇਹਨੂੰ, ਮਾਰੋ ਡਾਚ ਇਹਨੂੰ, ਫਿਰ ਮਾਰੋ ਡਾਚ ਇਹਨੂੰ। ਬੈਕ ਚੱਲ ਜਾਓ, ਬੈਕ ਚੱਲ ਜਾਓ, ਚੱਲ ਜਾਓ, ਚੱਲ ਜਾਓ। ਆ ਜਾਓ, ਆ ਜਾਓ, ਆ ਜਾਓ। ਬੈਕ, ਬੈਕ, ਬੈਕ। ਆ ਜਾਓ, ਆ ਜਾਓ, ਆ ਜਾਓ। Back, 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 back. ਤੁਹਾਡਾ ਭੈਣ ਚੋਦੋ ਦਿਮਾਗ ਇਹੋ ਹੀ ਹੈ ਕਿ ਗਾਂਹ ਨੂੰ ਸੱਦੂਗਾ। ਜਾਓ ਬੈਕ, ਜਾਓ, ਜਾਓ, ਜਾਓ ਬੈਕ, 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 ਬੈਕ। ਭੱਜੋ, ਭੱਜੋ, ਰੁਕ ਜਾਓ, ਰੁਕ ਜਾਓ, ਜਾਓ ਬੈਕ, ਬੈਕ, ਆ ਜਾਓ ਅੱਗੇ, ਆ ਜਾਓ, ਤੇਜ਼, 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 ਰੁਕੋ। ਹਾਂ, ਚਲੋ, ਰਿਲੈਕਸ ਹੋ ਜਾਓ। ਨਾ ਤੁਹਾਡਾ ਦਿਮਾਗ ਕੀ ਕਹਿੰਦਾ ਵੀ ਇਹ ਡੱਕਣਾ, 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 ਵਿੱਚ ਸਾਰੇ ਨੇ ਬ੍ਰੇਕਾਂ ਮਾਰੀ ਜਾਂਦੇ। ਚਲੋ ਇੱਧਰ ਹੋ ਜਾਓ, ਤੁਸੀਂ ਆ ਜਾਓ ਸਾਰੇ ਜਣੇ ਨਿੱਕੇ ਹੋ। ਚਲੋ, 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 ਭੱਜ ਕੇ ਜਿਓ ਇੱਕ ਦੂਜੇ ਦੇ। ਚਲੋ, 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 ਐ ਨੂੰ, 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 ਐ ਨੂੰ। ਤੁਰੋ, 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 ਐ ਨੂੰ, ਐ ਨੂੰ ਆ ਜਾਓ। ਇੱਧਰ ਨੂੰ ਆ ਜਾਓ, ਇੱਧਰ ਹੋ ਜਾਓ, ਐ ਨੂੰ ਆ ਜਾਓ, ਐ ਨੂੰ ਆ ਜਾਓ। ਤੁਰੋ ਵੀ ਐ ਨੂੰ। ਚਲੋ, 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 ਤੁਰੋ ਐ ਨੂੰ।
ਤੁਰੋ, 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 ਬੈਕ ਚਲੋ, back, back, back. ਆ ਜਾਓ ਅੱਗੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ back, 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 back. ਤੁਰੋ, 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 ਐ ਨੂੰ ਆਓ, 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 ਐ ਨੂੰ ਹੋ, ਐ ਨੂੰ ਹੋ, ਐ ਨੂੰ ਹੋ, ਬੈਕ ਜਾਓ, back, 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 back. ਆ ਜਾਓ, ਆ ਜਾਓ, ਐ ਨੂੰ ਆ ਜਾਓ, ਐ ਨੂੰ, ਐ ਨੂੰ, ਐ ਨੂੰ, ਐ ਨੂੰ, ਐ ਨੂੰ। ਲੱਤਾਂ ਤੇ ਬੈਲੈਂਸ ਬਣਾਓ, ਬੈਲੈਂਸ ਬਣਾਓ, ਐ ਨੂੰ। ਚਲੋ, ਚਲੋ, ਐ ਨੂੰ, ਹੱਥ ਇੱਧਰ ਨੂੰ ਜਾਣ ਦਿਆ ਵਾ। ਚਲੋ, ਐ ਨੂੰ ਆਓ, ਐ ਨੂੰ ਆਓ, ਐ ਨੂੰ ਆਓ। ਤੂੰ ਕੀ ਕਰਦਾ? ਗਾੜੀ ਬੈਲੈਂਸ ਬਣਾ ਕੇ ਰੱਖ, ਐ, ਏਦਾਂ, ਏਦਾਂ ਜਾ, ਚੱਲ। ਐ ਨੂੰ, ਐ ਨੂੰ, ਐ ਨੂੰ, ਐ ਨੂੰ। ਚਲੋ, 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 ਬੈਲੈਂਸ ਬਣਾਓ, ਬੈਲੈਂਸ ਬਣਾਓ, ਬੈਲੈਂਸ ਬਣਾਓ, ਬੈਲੈਂਸ। ਚਲੋ, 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 ਚਲੋ। Back, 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 back. ਚਲੋ, ਰਿਲੈਕਸ ਹੋ ਜਾਓ।